ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਮੈਂ ਤੁਹਾਡੀ ਆਪਣੀ Harpreet kaur dhuri। ਸੋ ਅੱਜ ਅਸੀਂ ਪਿੰਡ ਛਾਜਲੀ ਦੇ ਵਿੱਚ ਖੜ੍ਹੇ ਹਾਂ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਇੱਕ ਗਰੀਬ ਮਜ਼ਦੂਰ ਪਰਿਵਾਰ ਦਾ ਜਿਹੜੀ ਛੱਤ ਡਿੱਗ ਗਈ ਆ, ਢਹਿ ਗਈ ਆ, ਜਿੱਥੇ ਇਹਨਾਂ ਨੇ ਮਤਲਬ ਕਿ ਕੜੀ ਵਾਲੇ ਦੇ ਜਿਹੜੇ ਫਾਰਮ ਭਰੇ ਸੀਗੇ ਸਰਕਾਰ ਦੇ, ਉਹ ਵੀ ਕੋਈ ਪੈਸਾ ਨਹੀਂ ਆਇਆ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਗੀਤ ਗਾਉਂਦੇ ਨੇ ਸਾਡੇ ਵਿਹੜਿਆਂ ਦੇ ਵਿੱਚ ਆ ਕੇ, ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ। ਸੋ ਕਮੀਆਂ ਦੇ ਵਿਹੜਿਆਂ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ। ਹੜ੍ਹਾਂ ਦੀ ਮਾਰ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਕਿ ਇੱਥੇ ਕੋਈ ਵੀ ਮਤਲਬ ਕਿ ਪ੍ਰਸ਼ਾਸਨ ਦਾ ਕੋਈ ਨਹੀਂ ਪਹੁੰਚਿਆ ਹੈਗਾ, ਨਾ ਹੀ ਕੋਈ ਮੇਰਾ ਭਰਾ ਵੀਰ ਪੱਤਰਕਾਰ ਪਹੁੰਚਿਆ। ਸੋ ਆਹ ਦੇਖੋ ਤੁਸੀਂ ਹਾਲਾਤ ਘਰ ਦੇ, ਆਹ ਇਹਨਾਂ ਦੇ ਹਾਲਾਤ ਦੇਖੋ। ਆਹ ਅੰਦਰ ਆਹ ਦੇਖੋ ਤੁਸੀਂ ਕਿੰਨੇ ਬੁਰੇ ਹਾਲਾਤ ਹੋ ਰਹੇ ਨੇ। ਆਹ ਦੇਖਿਆ ਜਾਵੇ, ਆਹ ਕਰੰਟ ਦੀਆਂ ਤਾਰਾਂ ਨੇ, ਮਤਲਬ ਕਿ ਕਰੰਟ ਵੀ ਲੱਗ ਸਕਦਾ। ਇੱਧਰ ਦਿਖਾ ਦੇ ਕੈਮਰਾ। ਹਾਂਜੀ, ਇਹਨਾਂ ਦਾ ਨਾਮ ਗੁਰਮੀਤ ਕੌਰ ਆ, ਭੈਣ ਦਾ ਨਾਮ, ਜਿਨ੍ਹਾਂ ਦਾ ਇਹ ਮਕਾਨ ਆ। ਇਹਨਾਂ ਤੋਂ ਪੁੱਛਦੇ ਹਾਂ ਆਪਾਂ, ਕੜੀ ਵਾਲੇ ਦੇ ਫਾਰਮ ਭਰੇ ਸੀਗੇ ਤੁਸੀਂ, ਕੀ ਗੱਲ ਕਾਹਤੋਂ ਨਹੀਂ ਪੈਸੇ ਆਏ, ਕੀ ਕੀ ਕਾਰਨ ਬਣਿਆ? ਹਾਂਜੀ ਭੈਣ ਜੀ, ਕੀ ਕਾਰਨ ਬਣਿਆ? ਕਿੰਨੇ ਵਾਰ ਤੁਸੀਂ ਫਾਰਮ ਭਰੇ ਤੇ ਕਿਉਂ ਨਹੀਂ ਤੁਹਾਡੇ ਕੜੀ ਵਾਲੇ ਦੇ ਪੈਸੇ ਆਏ?
ਪਤਾ ਨਹੀਂ ਮੈਮ, ਭਰ ਤਾਂ ਬਹੁਤ ਵਾਰੀ ਦਿੱਤੇ ਅਸੀਂ ਨੇ, ਜੋ ਵੀ ਆਉਂਦੇ ਨੇ ਸਹੂਲਤ ਉਹੀ ਅਸੀਂ ਵੀ ਭਰਦੇ ਹਾਂ ਨਾ ਫਾਰਮ, ਜਦੋਂ ਵੀ ਆਉਂਦੇ ਨੇ ਕੋਈ ਭਰਨ। ਸਰਪੰਚ ਦੇ ਵੀ ਪਹਿਲਾਂ ਵਾਲੇ ਪੁਰਾਣੇ ਸਰਪੰਚ ਦੇ ਭਰਦੇ ਰਹੇ ਹਾਂ ਫਾਰਮ, ਵੀ ਇੱਕ ਵੀ ਫਾਰਮ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ, ਵੀ ਤੁਹਾਡਾ ਇੱਥੇ ਘਰੇ ਆ ਕੇ ਕਿਸੇ ਨੇ ਹਾਲਾਤ ਦੇਖੇ ਤੁਹਾਡੇ?
ਨਹੀਂ ਜੀ, ਕਿਸੇ ਨੇ ਕੋਈ ਹਾਲਾਤ ਨਹੀਂ ਦੇਖੇ ਗੇ ਸਾਡੇ ਘਰ।
ਕੀ ਕੰਮ ਕਰਦੇ ਹੋ ਤੁਸੀਂ?
ਮਜ਼ਦੂਰੀ ਕਰਦੇ ਹਾਂ।
ਅੱਛਾ ਜੀ, ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ?
ਮੈਡਮ, ਸਾਡੀ ਮਦਦ ਕੀਤੀ ਜਾਵੇ, ਮੇਰੇ ਘਰ ਵਾਲੇ ਤੋਂ ਕੰਮ ਨਹੀਂ ਹੁੰਦਾ, ਅਸੀਂ ਤਾਂ ਤਿੰਨੇ ਮਾਂ ਪੁੱਤ ਕੰਮ ਕਰਕੇ ਆਪਦਾ ਪੇਟ ਪਾਲਦੇ ਹਾਂ।
ਦਿਹਾੜੀ ਜੋਤਾ ਕਰਦੇ ਹੋ?
ਹਾਂਜੀ, ਦਿਹਾੜੀ ਮਜ਼ਦੂਰੀ ਕਰਦੇ ਹਾਂ ਤਿੰਨੇ ਮਾਂ ਪੁੱਤ, ਦੋ ਮੇਰੇ ਬੇਟੇ ਨੇ, ਦੋਨੇ ਨਿਆਣੇ ਨੇਗੇ, ਬੱਚੇ ਮੇਰੇ ਨਿਆਣੇ ਨੇ, ਨਿਆਣੇ ਨਾਲ ਕੰਮ ਕਰਦੇ ਨੇ।
ਸੋ ਅਸੀਂ ਇੱਥੇ ਦੇ ਸੰਗਰੂਰ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ, ਸਿਵਲ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਹਾਲਾਤ ਨੇ ਉਹ ਹਾਲਾਤ ਦੇਖੇ ਜਾਣ ਤੇ ਮਦਦ ਕੀਤੀ ਜਾਵੇ ਇਹਨਾਂ ਨੂੰ ਗਰੀਬ ਮਜ਼ਦੂਰ ਕਿਰਤੀ ਲੋਕਾਂ ਦੀ। ਤੇ ਛਾਜਲੀ ਪਿੰਡ ਦੀ ਪੰਚਾਇਤ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਛਾਜਲੀ ਪਿੰਡ ਦੇ ਜਿੰਨੇ ਵੀ ਮਜ਼ਦੂਰ ਕਿਰਤੀ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ, ਵਿਹੜਿਆਂ ਦੇ ਵਿੱਚ ਜਾ ਕੇ ਇੱਕ ਵਾਰੀ ਆਪਾਂ ਨੂੰ ਗੌਰ ਕਰਨੀ ਚਾਹੀਦੀ ਆ, ਦੇਖਣਾ ਚਾਹੀਦਾ ਵੀ ਕੀ ਹਾਲਾਤ ਨੇ, ਕਿਉਂਕਿ ਹੜ੍ਹਮਾਰੀ ਹੋ ਰਹੀ ਆ, ਇੰਨੇ ਮੀਂਹ ਆ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਜਿਹੜੇ ਹੋ ਰਹੇ ਨੇ ਗਰੀਬ ਮਜ਼ਦੂਰ ਮਤਲਬ ਕਿ ਕਿਰਤੀ ਲੋਕਾਂ ਦੇ, ਉਹੀ ਕਰਨਾ ਉਹੀ ਖਾਣਾ। ਸੋ ਇੰਨੀ ਕੁ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।